ਦਿਨ ਰਵ ਚਲੇ, ਨਿਸ ਸਸ ਚਲੇ, ਸਸੀ ਰਵੀ ਸੂਰਜ ਚੰਦਰਮਾ। ਤਾਰਕਾ ਲੱਖ ਪਲੋਏ। ਇਹ ਸਮੂਹ ਤਾਰਾ ਮੰਡਲ, ਸਿਆਰਾ ਮੰਡਲ, ਸੂਰਜ ਔਰ ਚੰਦਰਮਾ, ਜ਼ਮੀਨ ਤੇ ਆਸਮਾਨ ਸਭ ਚੱਲ ਰਿਹਾ ਹੈ। ਜੇ ਚੱਲ ਰਿਹਾ ਹੈ ਤਾਂ ਕਿੱਥੇ ਪਹੁੰਚਣਾ ਹੈ? ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬਵੋਏ। ਟਿਕਾਣਾ ਸਾਰਿਆਂ ਦਾ ਇੱਕੋ ਹੀ ਹੈ। ਕੌਣ? ਨਿਹਚਲ ਮੁਕਾਮੀ, ਜੋ ਟਿਕਿਆ ਹੋਇਆ ਹੈ, ਜੋ ਚਲਾਏਮਾਨ ਨਹੀਂ ਹੈ, ਚੱਲ ਨਹੀਂ ਰਿਹਾ, ਨਿਹਚਲ ਹੈ, ਟਿਕਿਆ ਹੋਇਆ, ਵਿਆਪਕ ਹੈ। ਯਾਤਰਾ ਕਿਵੇਂ ਆਰੰਭ ਹੋਈ, ਕਦੋਂ ਆਰੰਭ ਹੋਈ, ਇਹ ਸਾਰੀ ਤਫਸੀਲ ਆਪ ਸਰਵਨ ਕਰ ਚੁੱਕੇ ਹੋ। ਪੱਥਰ, ਬਨਸਪਤੀ, ਪਸ਼ੂਆਂ ਦੀ ਦੁਨੀਆ ਚੋਂ ਲੰਘ ਕੇ ਸਾਨੂੰ ਇਹ ਚੋਲਾ ਮਿਲਿਆ, ਸਾਨੂੰ ਇਹ ਤਨ ਮਿਲਿਆ। ਪਸ਼ੂ, ਬਨਸਪਤੀ, ਪੱਥਰ ਕੋਲ ਮਨ ਨਹੀਂ ਸੀ, ਵਿਕਸਿਤ ਮਨ ਨਹੀਂ ਸੀ, ਮਨੁੱਖ ਕੋਲ ਹੈ। ਇਸ ਵਾਸਤੇ ਮਨੁੱਖ ਬਹੁਤ ਵਿਕਾਸ ਕਰ ਗਿਆ ਔਰ ਕਰ ਸਕਦਾ ਹੈ। ਆਵਾਜ਼ ਦੇ ਨਾਲ ਨਾਲ ਇਹਦੇ ਕੋਲ ਅਲਫਾਜ਼ ਵੀ ਨੇ, ਬੋਲਣਾ ਵੀ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨੁੱਖ ਨੂੰ ਵੇਖ ਕੇ ਕੁਛ ਨਹੀਂ ਪਤਾ ਚੱਲਦਾ ਇਹ ਬੰਦਾ ਕੀ ਹੈ, ਕੌਣ ਹੈ। ਰਜੋਗੁਣੀ ਹੈ, ਤਮੋਗੁਣੀ ਹੈ, ਸਤੋਗੁਣੀ ਹੈ, ਮੂਰਖ ਹੈ, ਸਿਆਣਾ ਹੈ, ਧਾਰਮਿਕ ਹੈ, ਅਧਾਰਮਿਕ ਹੈ, ਕੁਛ ਵੀ ਨਹੀਂ ਪਤਾ ਚੱਲਦਾ। 10-20 ਦਿਨ ਉਸ ਦੀ ਸੰਗਤ ਕਰੀਏ, ਉਹਦੀ ਬੋਲ ਬਾਣੀ, ਉਹਦੀ ਬੋਲ ਚਾਲ ਸਭ ਕੁਝ ਦੱਸ ਦਿੰਦੀ ਹੈ ਵੀ ਇਹ ਬੰਦਾ ਕੀ ਹੈ। ਤਾ ਮਰਦ ਸੁਖਨ ਨਾ ਗੁਫਤਾ ਬਾਸ਼ਦ, ਐਬੋ ਹੁਨਰ ਨਿਹੁਫਤਾ ਬਾਸ਼ਦ। ਜਿੰਨੇ ਚਿਰ ਤੱਕ 10-20 ਦਿਨ ਮਨੁੱਖ ਦੀ ਬੋਲ ਬਾਣੀ ਨਾ ਸੁਣੀਏ, ਪਤਾ ਨਹੀਂ ਚੱਲਦਾ ਇਹ ਤਮੋ ਗੁਣੀ ਹੈ, ਰਜੋ ਗੁਣੀ ਹੈ, ਸਤੋ ਗੁਣੀ ਹੈ, ਕ੍ਰੋਧੀ ਹੈ, ਸ਼ਾਂਤਮਈ ਹੈ, ਮੂਰਖ ਹੈ, ਸਿਆਣਾ ਹੈ, ਧਾਰਮਿਕ ਹੈ, ਅਧਾਰਮਿਕ ਹੈ। ਵੇਖਣ ਨਾਲ ਨਹੀਂ ਪਤਾ ਚੱਲਦਾ। 90% ਮਨੁੱਖ ਆਪਣੀ ਬੋਲ ਬਾਣੀ ਦੇ ਵਿੱਚ ਪ੍ਰਗਟ ਹੁੰਦਾ ਹੈ। ਪਰਮਾਤਮਾ ਪ੍ਰਗਟ ਹੋਇਆ ਹੈ ਆਪਣੇ ਬੋਲ ਦੇ ਵਿੱਚ, ਆਪਣੀ ਆਵਾਜ਼ ਦੇ ਵਿੱਚ।
ਜਿੱਥੇ ਉਹ ਪ੍ਰਗਟ ਹੋਇਆ ਹੈ ਪ੍ਰਕਾਸ਼ ਤੋਂ, ਇਹ ਸਾਰਾ ਆਕਾਰ ਸੰਸਾਰ ਬਣਿਆ ਹੈ ਸ਼ਬਦ ਤੋਂ। ਹੁਣ ਕਹਿੰਦੇ ਨੇ ਇਸੇ ਹੀ ਸ਼ਬਦ ਦੇ ਰਾਹੀਂ ਮਨੁੱਖ ਦੀ ਵਾਪਸੀ ਹੋਏਗੀ। ਜਿਸ ਦਿਨ ਮਨੁੱਖ ਨੂੰ ਜਪ ਕਰਦਿਆਂ, ਸਤਸੰਗ ਕਰਦਿਆਂ ਉਹ ਸ਼ਬਦ ਸੁਣਾਈ ਦੇਵੇ, ਤਾਂ ਫਿਰ ਇਹ ਦਰ ਤੱਕ ਪਹੁੰਚ ਗਿਆ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾਂ, ਕੇਤੇ ਵਾਵਣ ਹਾਰੇ। ਕੇਤੇ ਰਾਗ ਪਰੀ ਸਿਉ ਕਈਅਨ, ਕੇਤੇ ਗਾਵਣ ਹਾਰੇ। ਉਹ ਆਵਾਜ਼ ਜਿਹੜੀ ਪਰਮਾਤਮਾ ਦੀ ਹੈ, ਸੰਗੀਤਮਈ ਹੈ, ਗੀਤਮਈ ਹੈ। ਇਸ ਵਾਸਤੇ ਕਈ ਕਹਿੰਦੇ ਨੇ ਉਹ ਜੋ ਅਨਾਹਦ ਨਾਦ ਹੈ, ਉਹਦੇ 'ਚ ਕਈ ਸਾਜ਼ਾਂ ਦੀ ਆਵਾਜ਼ ਹੈ। ਜੈਸੇ ਸ਼੍ਰੀ ਨਾਮਦੇਵ ਕਹਿੰਦੇ ਨੇ, ਅਣਮੜੀਆ ਮੰਦਲ ਬਾਜੇ, ਬਿਨ ਸਾਵਨ ਘਨ ਹਰ ਗਾਜੇ। ਚਮੜੇ ਦਾ ਮੜਿਆ ਹੋਇਆ ਤੇ ਨਹੀਂ ਹੈ, ਪਰ ਨਾਮਦੇਵ ਕਹਿੰਦੇ ਨੇ ਅੰਦਰ ਢੋਲ ਵੱਜ ਰਿਹਾ, ਸਾਜ਼ ਵੱਜ ਰਿਹਾ, ਸੁਣਾਈ ਦੇ ਰਿਹਾ, ਬੜਾ ਆਨੰਦ ਆ ਰਿਹਾ। ਗਵਾਲਿਆਂ ਦੇ ਚ ਬੈਠ ਕੇ ਅਕਸਰ ਜੰਗਲ ਦੇ ਚ ਗਊਆਂ ਚਰਾਉਂਦਿਆਂ ਹੋਇਆਂ ਸ੍ਰੀ ਕ੍ਰਿਸ਼ਨ ਕਹਿੰਦੇ ਸਨ, ਅੰਦਰ ਇੱਕ ਧੁਨ ਚੱਲਦੀ ਹੈ, ਬੜਾ ਆਨੰਦ ਹੈ, ਬੜਾ ਰਸ ਹੈ, ਉਹਦੇ 'ਚ ਕਈ ਤਰ੍ਹਾਂ ਦੀਆਂ ਆਵਾਜ਼ਾਂ ਨੇ। ਗਵਾਲਿਆਂ ਨੇ ਕਹਿ ਦਿੱਤਾ, ਸਾਨੂੰ ਸੁਣਾਓਗੇ ਉਹ ਕੀ ਹੈ? ਤੋ ਇੱਕ ਦਿਨ ਸੁੱਕੇ ਬਾਂਸ ਨੂੰ ਤੋੜ ਕੇ ਉਹਦੇ 'ਚ ਸੱਤ ਸੁਰਾਖ ਕਰਕੇ ਬਾਂਸ ਦੀ ਪੌਂਗਰੀ ਨੂੰ ਜੋ ਮੂੰਹ ਦੇ ਨਾਲ ਲਾਇਆ, ਉਹਦੇ 'ਚ ਜੋ ਸੰਗੀਤ ਕੱਢਿਆ, ਬਾਂਸੁਰੀ, ਬਾਂਸ ਨੂੰ ਸੁਰ ਦੇ 'ਚ ਕੀਤਾ। ਆਖੇ ਧੁਨ ਮੇਰੇ ਅੰਦਰ ਚੱਲਦੀ ਹੈ। ਕਦੀ ਬਗੌਰ ਮੁਤਾਲਾ ਕਰੋਗੇ, ਜਿਤਨੇ ਸਾਜ਼ ਨੇ ਪ੍ਰਾਚੀਨ, ਇਹ ਅਵਤਾਰਾਂ ਤੇ ਸੰਤਾਂ ਦੇ ਬਣਾਏ ਹੋਏ ਨੇ। ਵੀਣਾ ਦੀ ਜਨਮਦਾਤੀ ਹੈ ਸੁਰਸਤੀ। ਇੱਕ ਤਾਰੇ ਨੂੰ ਜਨਮ ਦਿੱਤਾ ਹੈ ਨਾਰਦ ਨੇ, ਢੋਲਕ ਤਬਲਿਆਂ ਨੂੰ ਜਨਮ ਦਿੱਤਾ ਹੈ ਮਰਦੰਗ ਨੂੰ ਜਨਮ ਦਿੱਤਾ ਹੈ ਭਗਤਾਂ ਨੇ, ਰਬਾਬ ਨੂੰ ਜਨਮ ਦਿੱਤਾ ਹੈ ਈਰਾਨ ਦੇ ਸੂਫੀ ਫਕੀਰਾਂ ਨੇ, ਸਰੰਦੇ ਨੂੰ ਜਨਮ ਦਿੱਤਾ ਗੁਰੂ ਅਰਜਨ ਦੇਵ ਜੀ ਮਹਾਰਾਜ।
ਇਹ ਸਾਜ਼ ਉਹਨਾਂ ਦੇ ਬਣਾਏ ਨੇ। ਜਿਹੜੀ ਜਿਹੜੀ ਆਵਾਜ਼ ਅੰਦਰ ਸੁਣੀ, ਉਹਨੂੰ ਬਾਹਰ ਪ੍ਰਗਟ ਕਰਨ ਦਾ ਕੋਸ਼ਿਸ਼ ਕੀਤੀ। ਅੰਦਰ ਜਿਹੜੇ ਰਾਗ ਸੁਣੇ, ਉਹਨਾਂ ਨੂੰ ਬਾਹਰ ਪ੍ਰਗਟ ਕਰਨ ਦੀ ਕੋਸ਼ਿਸ਼ ਕੀਤੀ। ਕਿਸੇ ਕੋਲ ਗੁਰੂ ਨਾਨਕ ਨੇ ਸੰਗੀਤ ਨਹੀਂ ਸਿੱਖਿਆ, ਰਾਗ ਨਹੀਂ ਸਿੱਖਿਆ, ਪਰ ਗੁਰੂ ਨਾਨਕ ਵਕਤ ਦਾ ਰਾਗ ਗਾਉਂਦੇ ਨੇ, ਵਕਤ ਦੀ ਰਾਗਣੀ ਗਾਉਂਦੇ ਨੇ, ਆਪ ਗਾਉਂਦੇ ਨੇ। ਮਰਦਾਨਿਆਂ ਰਬਾਬ ਛੇੜ ਬਾਣੀ ਆਈ ਹੈ, ਤਾਂ ਬਾਣੀ ਮਰਦਾਨੇ ਤੇ ਨਹੀਂ ਆਈ, ਗੁਰੂ ਨਾਨਕ ਤੇ ਆਈ ਹੈ। ਗਾਉਂਦੇ ਗੁਰੂ ਨਾਨਕ ਆਪ ਨੇ, ਮਰਦਾਨਾ ਨਾਲ ਰਬਾਬ ਵਜਾਉਂਦਾ ਹੈ। ਇਹ ਗੀਤ ਸੰਗੀਤ ਗੁਰੂ ਨਾਨਕ ਦੇ ਅੰਦਰੋਂ ਨਿਕਲਦਾ ਹੈ। ਕੀਰਤਨ ਜਦ ਸੁਣਨਾ ਹੋਵੇ ਤਾਂ ਮਰਦਾਨਾ ਕੀਰਤਨ ਕਰਦਾ ਹੈ, ਪਰ ਜਦ ਬਾਣੀ ਆਉਂਦੀ ਹੈ, ਉਹ ਗੁਰੂ ਨਾਨਕ ਤੇ ਨਾਜ਼ਲ ਹੁੰਦੀ ਹੈ। ਉਹ ਅਨੁਭਵ ਪ੍ਰਕਾਸ਼ ਹੈ, ਅੰਦਰੋਂ ਹੀ ਝਰਨੇ ਚੱਲਦੇ ਨੇ। ਬਾਣੀ ਉਚਰੇ ਸਾਧ ਜਨ ਅਮਿਓ ਚਲੇ ਝਰਨੇ, ਅੰਮ੍ਰਿਤ ਦੇ ਝਰਨੇ ਚੱਲ ਪੈਂਦੇ। ਤੋ ਮੈਂ ਅਰਜ਼ ਕਰਾਂ, ਪ੍ਰਕਿਰਤੀ ਨੇ ਪੱਥਰ ਨੂੰ ਮਨੁੱਖ ਬਣਾਇਆ ਹੈ। ਮਨੁੱਖ ਪਰਮਾਤਮਾ ਬਣ ਸਕੇ, ਇਹਨੂੰ ਖੁਦ ਮਿਹਨਤ ਕਰਨੀ ਪਏਗੀ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ। ਇਹ ਤੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਬੜੀ ਘਾਲਣਾ ਹੈ, ਬੜੀ ਸਾਧਨਾ ਹੈ, ਬਹੁਤ ਵੱਡੀ ਤਪੱਸਿਆ ਹੈ। ਆਉਣਾ ਮਨੁੱਖ ਦਾ ਪਰਮਾਤਮਾ ਦੇ ਚ ਹੈ, ਜਨਮ ਜੀਵਨ ਮਰਨ ਪਰਮਾਤਮਾ ਦੇ ਚ ਹੈ, ਪਰ ਮਨੁੱਖ ਨੂੰ ਸਮਝ ਨਹੀਂ ਹੈ। ਕਿਰਿਆ ਤੇ ਸਾਰੀ ਪਰਮਾਤਮਾ ਦੇ ਚ ਹੋ ਰਹੀ ਹੈ। ਕੋਈ ਮਨੁੱਖ ਪਰਮਾਤਮਾ ਤੋਂ ਵਿਛੜਿਆ ਨਹੀਂ, ਕੁਝ ਵੀ ਉਸ ਤੋਂ ਵਿਛੜਿਆ ਨਹੀਂ। ਕਲਗੀਧਰ ਪਿਤਾ ਕਹਿੰਦੇ ਨੇ, ਹਸਤੀ ਕੀਟੀ ਤ੍ਰਿੜਲੋ ਆਦਮ, ਏਕ ਅਖੰਡਤ ਬਸੇ ਅਨਾਦਮ। ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਕੀੜੀ ਤੋਂ ਲੈ ਕੇ ਹਾਥੀ ਤੱਕ ਅਖੰਡ ਰੂਪ ਵਿੱਚ ਪਰਮਾਤਮਾ ਬਿਰਾਜਮਾਨ ਹੈ, ਉਸ ਤੋਂ ਬਾਹਰ ਕੁਝ ਵੀ ਨਹੀਂ। ਜੈਸੇ ਮਛਲੀ ਦਾ ਜਨਮ ਜੀਵਨ ਤੇ ਮਰਨ ਸਾਗਰ ਦੇ ਚ ਹੈ, ਸਾਡਾ ਜਨਮ ਜੀਵਨ ਮਰਨ ਪਰਮਾਤਮਾ ਦੇ ਚ ਹੈ, ਉਸ ਤੋਂ ਅਲੱਗ ਨਹੀਂ ਆ। ਦੋ ਸ਼ਬਦ ਮਜਬੂਰੀ ਚ ਕਹੇ ਜਾਂਦੇ ਨੇ, ਪਰਮਾਤਮਾ ਨੂੰ ਖੋਜਣਾ ਹੈ ਤਾਂ ਗੁੰਮ ਹੋ ਗਿਆ, ਜੋ ਖੋਜਣਾ ਹੈ ਉਹ ਤੇ ਵਿਆਪਕ ਹੈ।
ਦੂਸਰਾ ਮਜਬੂਰੀ 'ਚ ਇਹ ਵੀ ਆਖਣਾ ਪੈਂਦਾ ਔਰ ਕਹਿਣਾ ਪੈਂਦਾ, ਪਰਮਾਤਮਾ ਦੇ ਕੋਲ ਜਾਣਾ ਹੈ, ਇਹਦਾ ਮਤਲਬ ਜਿੱਥੇ ਬੈਠੇ ਹਾਂ ਉੱਥੇ ਪਰਮਾਤਮਾ ਨਹੀਂ ਹੈ। ਮਜਬੂਰੀ 'ਚ ਆਖਿਆ ਜਾਂਦਾ ਹੈ। ਜਿਸ ਦਿਨ ਮਨੁੱਖ ਦਾ ਮਨ ਪੂਰਾ ਜਾਗ ਜਾਂਦਾ ਹੈ, ਹੈਰਾਨ ਹੋ ਜਾਂਦਾ ਹੈ, ਲੈ ਅਸੀਂ ਤੇ ਪਰਮਾਤਮਾ ਦੇ ਵਿੱਚ ਸੀ, ਪਤਾ ਹੀ ਨਹੀਂ ਸੀ। ਮੇਰੀ ਮਤ ਬਉਰੀ ਮੈਂ ਰਾਮ ਬਿਸਾਰਿਓ, ਕਿਨ ਬਿਧ ਰਹਿਨ ਰਹੋਰੀ, ਸੇਜੇ ਰਮਤ ਨੈਣ ਨਹੀਂ ਪੇਖੋਂ, ਇਹ ਦੁੱਖ ਕਾਂ ਸਿਉ ਕਹੋਂ ਰੀ। ਦੂਜਾ ਨੁਕਤਾ ਸਰਵਨ ਕਰੋ। ਅੱਜ ਤੱਕ ਜੋ ਕੁਛ ਮਨੁੱਖ ਨੂੰ ਮਿਲਿਆ ਆਪਣੇ ਤੋਂ ਬਾਹਰੋਂ ਮਿਲਿਆ, ਧਨ ਮਿਲਿਆ ਬਾਹਰੋਂ ਮਿਲਿਆ, ਪਰਿਵਾਰ ਦੇ ਸੰਬੰਧ ਜੁੜੇ ਨੇ ਬਾਹਰੋਂ ਜੁੜੇ ਨੇ, ਮਹਿਲ ਮਾੜੀਆਂ ਮਿਲੀਆਂ ਨੇ ਬਾਹਰੋਂ ਮਿਲੀਆਂ ਨੇ, ਪ੍ਰਭਤਾ ਮਿਲੀ ਹੈ ਬਾਹਰੋਂ ਮਿਲੀ ਹੈ। ਇਸ ਤੋਂ ਬੰਦੇ ਨੂੰ ਭੁਲੇਖਾ ਪੈ ਗਿਆ ਸ਼ਾਇਦ ਪ੍ਰਭੂ ਵੀ ਬਾਹਰੋਂ ਕਿਧਰੋਂ ਮਿਲੇਗਾ, ਕਿਉਂਕਿ ਜੋ ਕੁਝ ਬੰਦੇ ਕੋਲ ਹੈ ਬਾਹਰੋਂ ਹੀ ਮਿਲੇ। ਮਿੱਤਰ ਮਿਲੇ ਨੇ ਬਾਹਰੋਂ ਮਿਲੇ ਨੇ, ਪ੍ਰਭਤਾ ਮਿਲੀ ਹੈ ਬਾਹਰੋਂ ਮਿਲੀ ਹੈ, ਧਨ ਸੰਪਦਾ ਮਿਲੀ ਹੈ ਆਪਣੇ ਤੋਂ ਬਾਹਰੋਂ ਮਿਲੀ ਹੈ। ਤੋ ਮਨੁੱਖ ਸੋਚਦਾ ਸ਼ਾਇਦ ਪਰਮਾਤਮਾ ਵੀ ਕਿਧਰੋਂ ਬਾਹਰੋਂ ਮਿਲੇ। ਗੁਰਬਾਣੀ ਕਹਿੰਦੀ ਹੈ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ। ਭੁਲੇਖੇ ਵਿੱਚ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਉਹ ਨੌ ਨਿਧੀਆਂ ਵਰਗਾ, ਨੌ ਖਜ਼ਾਨਿਆਂ ਵਰਗਾ ਪ੍ਰਮਾਤਮਾ ਦਾ ਨਾਮ ਮਨੁੱਖ ਦੇ ਅੰਦਰ ਹੈ। ਹਰ ਮਨੁੱਖ ਰਤਨਾਂ ਦੀ ਗਠੜੀ ਹੈ, ਹਰ ਮਨੁੱਖ ਲਾਲਾਂ ਦਾ ਖਜ਼ਾਨਾ ਹੈ। ਡਾਕਟਰ ਮੁਹੰਮਦ ਇਕਬਾਲ ਤੇ ਐਸਾ ਕਹਿੰਦੇ ਵੀ ਨੇ, ਖਜ਼ਾਨਾ ਹੂੰ ਛੁਪਾਇਆ ਮੁਝਕੋ ਮੁਸ਼ਤੇ ਖਾਕ ਸਹਿਰਾ ਨੇ, ਕਿਸੀ ਕੋ ਕਿਆ ਖਬਰ ਹੈ ਕੌਣ ਹੂੰ ਮੈਂ ਕਿਸਕੀ ਦੌਲਤ ਹੂੰ। ਕਹਿੰਦਾ ਹਾਂ ਤੇ ਮੈਂ ਖਜ਼ਾਨਾ, ਪਰ ਕੀ ਕਰਾਂ ਮਿੱਟੀ ਦੇ ਥੱਲੇ ਦਬਿਆ ਹੋਇਆ ਮਿੱਟੀ ਦਾ ਪੁਤਲਾ। ਹੁਣ ਕਿਸੇ ਨੂੰ ਕੀ ਪਤਾ ਹੈ ਕਿ ਮੈਂ ਇੱਕ ਬਹੁਤ ਵੱਡਾ ਖਜ਼ਾਨਾ, ਕਿਸੇ ਨੂੰ ਨਹੀਂ ਪਤਾ। ਇਸ ਨੂੰ ਰਵਿਦਾਸ ਇੰਜ ਸਮਝਾਉਂਦੇ ਨੇ, ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ। ਹੈ ਤੇ ਰਾਜਾ, ਪਰ ਚੂੰਕਿ ਸੁੱਤਾ ਪਿਆ ਤੇ ਸੁਪਨਾ ਚੱਲ ਰਿਹਾ। ਤੁਸੀਂ ਆਖੋਗੇ ਅਸੀਂ ਜਾਗੇ ਹੋਏ ਹਾਂ, ਉਹ ਰਾਜਾ ਸੁਪਨੇ 'ਚ ਭਿਖਾਰੀ ਹੋ ਗਿਆ ਕਿਉਂਕਿ ਸੁੱਤਾ ਪਿਆ। ਤੇ ਤੁਸੀਂ ਆਖੋ ਅਸੀਂ ਤੇ ਅਗਰ ਰਾਜੇ ਹਾਂ, ਜਾਗੇ ਹੋਏ ਹਾਂ, ਪਰ ਐਸਾ ਆਨੰਦ, ਮਹਾਰਸ, ਮਹਾਸ਼ਕਤੀ ਇਹ ਤੇ ਹੈ ਨਹੀਂ। ਇਹਨੂੰ ਗੁਰਬਾਣੀ ਇੰਜ ਕਹਿੰਦੀ ਏ, ਜਾਗਤ ਸੋਇਆ ਜਨਮ ਗਵਾਇਆ। ਜਾਗਿਆ ਹੋਇਆ ਸਿਰਫ ਇੱਕ ਹਿੱਸਾ ਮਨ ਦਾ, 9 ਹਿੱਸੇ ਸੁੱਤੇ ਪਏ ਨੇ। ਜਾਗਤ ਸੋਇਆ ਜਨਮ ਗਵਾਇਆ। ਜਾਗਿਆ ਸਿਰਫ ਮਨ ਦਾ ਇੱਕ ਭਾਗ, 9 ਭਾਗ ਸੁੱਤੇ ਪਏ ਨੇ। ਉਹ ਜਿਹੜਾ ਇੱਕ ਭਾਗ ਹੈ ਮਨ ਦਾ ਜਾਗਿਆ ਹੋਇਆ, ਉਹ ਕੀਰਤਨ ਕਰਦਾ ਹੈ, ਕੀਰਤਨ ਸੁਣਦਾ ਹੈ, ਬਾਣੀ ਪੜ੍ਹਦਾ ਹੈ, ਬਾਣੀ ਜਪਦਾ ਹੈ। ਉਹ 9 ਭਾਗ ਜਿਹੜੇ ਸੁੱਤੇ ਨੇ, ਜਿਨ੍ਹਾਂ 'ਚ ਪਸ਼ੂ ਬਿਰਤੀਆਂ ਨੇ, ਸੁੱਤੇ ਹੋਣ ਕਰਕੇ, ਤੋ 9 ਭਾਗ ਬੜੇ ਬਲਵਾਨ ਨੇ, ਉਹ ਜਿੱਤ ਜਾਂਦੇ ਨੇ, ਜਿਹਨੂੰ ਸੁਚੇਤ ਮਨ, ਅਚੇਤ ਮਨ ਕਹਿੰਦੇ ਨੇ, ਕੌਨਸ਼ੀਅਸ ਅਨਕੌਨਸ਼ੀਅਸ ਕਰਕੇ ਕਹਿ ਦਿੰਦੇ ਨੇ। ਪਰ ਇੱਥੇ ਗੁਰਬਾਣੀ ਬਹੁਤ ਗਹਿਰੇ ਤਲ ਵਿੱਚ ਜਾਂਦੀ ਹੈ। ਮਨ ਤੋਂ ਮੁਰਾਦ ਕੇਵਲ ਮਾਈਂਡ ਨਹੀਂ ਹੈ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਆਤਮ ਹੈ ਤੇ ਪ੍ਰਕਾਸ਼ਮਾਨ, ਬੋਧ ਨਹੀਂ ਹੈ, ਪਤਾ ਨਹੀਂ ਹੈ। ਹੈ ਤੇ ਮਨੁੱਖ ਚਾਨਣ ਹੀ ਚਾਨਣ, ਪਤਾ ਨਹੀਂ ਹੈ। ਆਪਣੇ ਮਨ ਨੂੰ ਮਨੁੱਖ ਨੇ ਵਿਕਸਿਤ ਕਰਨਾ ਹੈ, ਜਗਾਉਣਾ ਹੈ। ਤੋ ਮੈਂ ਫਿਰ ਅਰਜ਼ ਕਰਾਂ, ਕੀਰਤਨ ਬਾਣੀ ਦਾ ਜਪ, ਵਾਹਿਗੁਰੂ ਵਾਹਿਗੁਰੂ ਦਾ ਜਪ, ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਜਗਾਉਣ ਵਾਸਤੇ। ਜਿਤਨਾ ਮਨੁੱਖ ਜਾਗਿਆ, ਇਹਦੇ ਨਾਲ ਪਰਿਵਾਰ ਦਾ ਤੇ ਪਤਾ ਚੱਲ ਗਿਆ, ਨਿਰੰਕਾਰ ਦਾ ਨਹੀਂ। ਪਸ਼ੂ ਇਤਨਾ ਵੀ ਨਹੀਂ ਜਾਗਿਆ, ਉਹਨੂੰ ਪਰਿਵਾਰ ਦਾ ਬੋਧ ਵੀ ਨਹੀਂ ਹੈ। ਜਿਤਨਾ ਮਨੁੱਖ ਜਾਗਿਆ, ਇਹਦੇ ਨਾਲ ਹੀਰੇ ਮੋਤੀ ਸੋਨੇ ਚਾਂਦੀ ਦਾ ਤੇ ਪਤਾ ਚੱਲ ਗਿਆ, ਪਰਮਾਤਮਾ ਦਾ ਨਹੀਂ। ਪਸ਼ੂ ਨੂੰ ਇਤਨਾ ਵੀ ਪਤਾ ਨਹੀਂ ਹੈ ਸੋਨਾ ਹੈ, ਚਾਂਦੀ ਹੈ, ਹੀਰਾ ਹੈ, ਮੋਤੀ ਹੈ। ਇਸ ਵਾਸਤੇ ਮੈਂ ਅਕਸਰ ਅਰਜ਼ ਕਰਦਾ ਹਾਂ, ਸਮਝ ਹੈ ਤੇ ਹੀਰਾ ਹੀਰਾ ਹੈ, ਵਰਨਾ ਨਹੀਂ ਹੈ। ਪਸ਼ੂ ਦੇ ਸਾਹਮਣੇ ਹੀਰਾ ਹੀਰਾ ਨਹੀਂ ਹੈ। ਸਮਝ ਹੈ ਤੇ ਸੋਨਾ ਸੋਨਾ ਹੈ, ਵਰਨਾ ਨਹੀਂ ਹੈ। ਪਸ਼ੂ ਦੀ ਦੁਨੀਆ 'ਚ ਸੋਨਾ ਸੋਨਾ ਨਹੀਂ ਹੈ। ਸਮਝ ਹੈ ਤੇ ਮੋਤੀ ਮੋਤੀ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਗੁਰੂ ਗੁਰੂ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਪਰਮਾਤਮਾ ਪਰਮਾਤਮਾ ਹੈ, ਵਰਨਾ ਨਹੀਂ ਹੈ। ਨਹੀਂ ਹੈ। ਹੋਵੇਗਾ ਪਰਮਾਤਮਾ ਜ਼ਰਰੇ ਜ਼ਰਰੇ ਦੇ ਚ ਹੈ, ਰੋਮ ਰੋਮ ਦੇ ਚ ਹੈ, ਸਮਝ ਨਹੀਂ ਹੈ ਤਾਂ ਨਹੀਂ ਹੈ।
ਚੌਣੇ ਸੋਨਾ ਪਾਈਏ ਚੁਣ ਚੁਣ ਖਾਵੇ ਘਾਸ। ਚੌਪਾਏ ਜਾਨਵਰ ਦੇ ਅੱਗੋਂ ਘਾਹ ਦੀ ਪੰਡ ਰੱਖ ਦਈਏ, ਸੋਨੇ ਦੀਆਂ ਮੋਹਰਾਂ, ਉਹਨੇ ਘਾਸ ਦਾ ਚੁਣਾਵ ਕਰਨਾ ਹੈ, ਸੋਨੇ ਦਾ ਨਹੀਂ। ਉਹਨੂੰ ਸੋਨੇ ਦੀ ਸਮਝ ਹੀ ਨਹੀਂ। ਮਨੁੱਖ ਦਾ ਇਹ ਜਿਹੜਾ ਇੱਕ ਭਾਗ ਜਾਗਿਆ ਹੈ, ਪਦਾਰਥਾਂ ਦਾ ਪਤਾ ਚੱਲ ਗਿਆ, ਪਰਮਾਤਮਾ ਦਾ ਨਹੀਂ। ਪਰਿਵਾਰ ਦਾ ਪਤਾ ਚੱਲ ਗਿਆ, ਨਿਰੰਕਾਰ ਦਾ ਨਹੀਂ। ਧਨ ਦਾ ਪਤਾ ਚੱਲ ਗਿਆ, ਧਰਮ ਦਾ ਨਹੀਂ। ਤੇ ਜੇ ਹੈ ਤੇ ਪਤਾ ਨਹੀਂ, ਲੇਕਿਨ ਮਨੁੱਖ ਨਾਸਤਿਕ ਹੋ ਕੇ ਕਹਿ ਦੇਗਾ ਨਹੀਂ ਹੈ ਪਰਮਾਤਮਾ। ਪਰ ਅਸਲ ਦੇ ਵਿੱਚ ਗੱਲ ਹੈ, ਇੰਜ ਕਿਹਾ ਜਾ ਸਕਦਾ ਨਹੀਂ ਹੈ ਤੇਰੇ ਕੋਲ ਸਮਝ, ਇੰਜ ਕਿਹਾ ਜਾ ਸਕਦਾ। ਜੈਸੇ ਪਸ਼ੂ ਕਹੇ ਸੋਨਾ ਨਹੀਂ ਹੈ, ਤੇ ਪਸ਼ੂ ਨੂੰ ਕਹਿ ਸਕਦੇ ਹਾਂ ਤੇਰੇ ਕੋਲ ਸਮਝ ਨਹੀਂ ਹੈ। ਸੋਨਾ ਤੇ ਹੈ, ਹੀਰਾ ਤੇ ਹੈ, ਮੋਤੀ ਤੇ ਹੈ, ਸਮਝ ਨਹੀਂ ਹੈ ਤੇਰੇ ਕੋਲ। ਪਰਮਾਤਮਾ ਤੇ ਹੈ, ਮਨੁੱਖ ਨੂੰ ਕਹਿ ਸਕਦੇ ਹਾਂ ਸਮਝ ਨਹੀਂ ਹੈ ਤੇਰੇ ਕੋਲ। ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਵਿਵੇਕਸ਼ੀਲ ਬੁੱਧ ਤੂੰ ਮੈਨੂੰ ਦੇ। ਵਿਵੇਕਸ਼ੀਲ ਬੁੱਧ ਦੇ ਲਈ, ਮਨ ਦੇ ਲਈ ਸਾਧਨਾ ਦੀ ਲੋੜ ਹੈ, ਮਨ ਨੂੰ ਘੜਨਾ ਪੈਂਦਾ ਹੈ। ਜੈਸੇ ਮੈਂ ਅਰਜ਼ ਕਰਾਂ, ਪੱਥਰ ਦਾ ਬਹੁਤ ਵੱਡਾ ਟੁਕੜਾ ਹੈ, ਹਰ ਬੰਦੇ ਨੂੰ ਪੱਥਰ ਦਿਖਾਈ ਦੇ ਰਿਹਾ ਹੈ, ਲੇਕਿਨ ਇੱਕ ਸੰਗ ਤਰਾਸ਼ ਨੂੰ ਉਹਦੇ ਚੋਂ ਸ੍ਰੀ ਕ੍ਰਿਸ਼ਨ ਦਿਖਾਈ ਦਿੰਦੇ, ਰਾਮ ਦਿਖਾਈ ਦਿੰਦੇ, ਮਹਾਤਮਾ ਬੁੱਧ ਦਿਖਾਈ ਦਿੰਦੇ। ਉਹ ਹਥੌੜਾ ਤੇ ਛੈਣਾ ਲੈ ਕੇ ਕਰਦਾ ਕੀ ਹੈ? ਕੁਝ ਫਾਲਤੂ ਟੁਕੜਿਆਂ ਨੂੰ ਘੜ ਕੇ ਇੱਕ ਪਾਸੇ ਕਰ ਦਿੰਦਾ, ਵਿੱਚੋਂ ਕ੍ਰਿਸ਼ਨ ਨੂੰ ਪ੍ਰਗਟ ਕਰ ਦਿੰਦਾ। ਇਹ ਵੀ ਇੱਕ ਬਹੁਤ ਵੱਡੀ ਕਲਾ ਹੈ। ਉਹ ਰਾਮ ਨੂੰ ਪ੍ਰਗਟ ਕਰ ਦਿੰਦਾ, ਉਹ ਮਹਾਤਮਾ ਬੁੱਧ ਨੂੰ ਪ੍ਰਗਟ ਕਰ ਦਿੰਦਾ। ਆਮ ਬੰਦੇ ਨੂੰ ਪੱਥਰ ਦਿਖਾਈ ਦਿੱਤਾ ਹੈ, ਲੇਕਿਨ ਇੱਕ ਸੰਗ ਤਰਾਸ਼ ਨੂੰ ਘੜਨ ਦੀ ਜਾਚ ਆਉਂਦੀ ਹੈ, ਉਹਨੂੰ ਉਹਦੇ ਚ ਮਹਾਤਮਾ ਬੁੱਧ ਦਿਖਾਈ ਦਿੱਤਾ ਹੈ, ਰਾਮ ਦਿਖਾਈ ਦਿੱਤਾ ਹੈ। ਰਾਮ ਕੋਈ ਉੱਪਰੋਂ ਨਹੀਂ ਆ ਗਏ, ਪੱਥਰ ਦੇ ਵਿੱਚੋਂ ਹੀ ਪ੍ਰਗਟ ਕਰ ਦਿੱਤਾ ਹੈ। ਸੰਗ ਤਰਾਸ਼ ਇੱਕ ਕਲਾਕਾਰ ਹੈ ਜੋ ਪੱਥਰ ਦੇ ਚੋਂ ਰਾਮ ਨੂੰ ਪ੍ਰਗਟ ਕਰਦਾ ਹੈ, ਲੇਕਿਨ ਭਗਤ ਬਹੁਤ ਵੱਡਾ ਕਲਾਕਾਰ ਹੈ ਜੋ ਆਪਣੇ ਘੜੇ ਹੋਏ ਮਨ ਦੇ ਚੋਂ ਪਰਮਾਤਮਾ ਨੂੰ ਪ੍ਰਗਟ ਕਰਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੋਲ ਪਛਾਣ।
ਜਿਵੇਂ ਅਣਘੜਿਆ ਪੱਥਰ ਪੱਥਰ ਹੈ, ਰਾਮ ਨਹੀਂ ਹੈ, ਕ੍ਰਿਸ਼ਨ ਨਹੀਂ ਹੈ। ਅਣਘੜਾ ਮਨ ਸ਼ੈਤਾਨ ਹੈ, ਭਗਵਾਨ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿਧਾਂ ਕੀ ਸੁਧ। ਜੈਸੇ ਜੈਸੇ ਮਨ ਜਾਗਦਾ ਜਾਏਗਾ, ਪਰਮਾਤਮਾ ਦਾ ਸਰੂਪ ਬਣਦਾ ਜਾਏਗਾ, ਬਣਦਾ ਜਾਏਗਾ। ਜਦ ਕਦੀ ਇਸ ਤਰ੍ਹਾਂ ਦੀ ਕਥਾ ਚਲੇ, ਇੱਕ ਘਟਨਾ ਚੇਤੇ ਆਉਂਦੀ ਹੈ ਮੈਨੂੰ, ਸਵਰਗ ਮੰਦਰ ਮਹੂ ਇੰਦੌਰ ਦੇ ਵਿੱਚ। ਉੱਥੇ ਸਰਵ ਧਰਮ ਸੰਮੇਲਨ ਵੀ ਹੋਇਆ ਸੀ, ਦਾਸ ਨੇ ਅਟੈਂਡ ਕੀਤਾ ਸੀ, ਬਹੁਤ ਪੁਰਾਣੀ ਗੱਲ। ਉੱਥੋਂ ਦਾ ਮਹੰਤ ਅਸਲ ਵਿੱਚ ਬੁੱਧਿਸਟ ਹੈ, ਬੋਧੀ ਹੈ, ਲੇਕਿਨ ਮੂਰਤੀਆਂ ਉਸਨੇ ਸਾਰੀਆਂ ਰੱਖੀਆਂ ਹੋਈਆਂ ਨੇ। ਸਨਾਤਨ ਮਤ ਦੇ 24 ਅਵਤਾਰਾਂ ਦੀਆਂ ਮੂਰਤੀਆਂ, ਜੈਨ ਮਤ ਦੇ ਸਵਾਮੀ ਮਹਾਵੀਰ ਤੀਰਥੰਕਰ ਸਾਰਿਆਂ ਦੀ ਮੂਰਤੀਆਂ, ਮਹਾਤਮਾ ਬੁੱਧ ਦੀ ਮੂਰਤੀ ਤੇ ਹੈ ਹੀ, ਗੁਰੂ ਨਾਨਕ ਦੀ ਤਸਵੀਰ ਵੀ ਰੱਖੀ ਹੋਈ ਸੀ। ਅੱਜ ਤੱਕ ਜਿਤਨੇ ਭਾਰਤ ਦੇ ਵਿੱਚ ਅਵਤਾਰ ਗੁਰੂ ਪੀਰ ਪੈਗੰਬਰ ਹੋਏ ਨੇ, ਮੂਰਤੀਆਂ ਤੇ ਤਸਵੀਰਾਂ ਲਾ ਰੱਖੀਆਂ। ਫਿਰ ਬੁੱਧਾ ਜਯੰਤੀ ਦੇ ਉੱਤੇ ਜੋ ਅਜੇ 8-10 ਮਹੀਨੇ ਰਹਿੰਦੇ ਸਨ, ਉਹਨੇ ਮਕਰਾਣੇ ਤੋਂ ਬਹੁਤ ਵੱਡਾ ਪੱਥਰ ਦਾ ਟੁਕੜਾ ਮੰਗਵਾਇਆ। ਬਹੁਤ ਵੱਡੇ ਟਰਾਲੇ ਤੇ ਉਹ ਪੱਥਰ ਦਾ ਟੁਕੜਾ ਲਿਆਂਦਾ ਗਿਆ, ਬਹੁਤ ਵੱਡਾ। ਸੰਗ ਤਰਾਸ਼ ਉਸਨੇ ਜੈਪੁਰ ਤੋਂ ਬੁਲਾਏ, ਬਈ ਮਹਾਤਮਾ ਬੁੱਧ ਦੀ ਸੋਹਣੀ ਮੂਰਤੀ ਬਣਾ ਕੇ ਦਿਓ ਔਰ 10 ਮਹੀਨਿਆਂ ਦੇ ਅੰਦਰ ਬਣਾ ਕੇ ਦਿਓ। ਬੁੱਧਾ ਜਯੰਤੀ ਵਾਲੇ ਦਿਨ ਇਹਦੀ ਸਥਾਪਨਾ ਕਰਨੀ ਹੈ। ਹੁਣ ਇਹ ਮੈਂ ਸਾਰੀ ਘਟਨਾ ਤੇ ਤੁਹਾਨੂੰ ਨਾ ਸੁਣਾਵਾਂ, ਮੁਖਤਸਰ। 10 ਮਹੀਨਿਆਂ ਤੱਕ ਬੜੀ ਮੁਸ਼ਕਿਲ ਨਾਲ ਉਹਨੇ ਸਿਰ ਬਣਾਇਆ, ਛਾਤੀ ਤੱਕ ਤਸਵੀਰ ਉਹ ਮੂਰਤੀ ਘੜੀ ਹੈ, ਬਾਕੀ ਸਾਰਾ ਰਹਿੰਦਾ ਹੈ। ਉਹ ਸੰਤ ਜਿਸ ਨੇ ਉਹਨਾਂ ਬੁੱਤ ਘਾੜਿਆਂ ਨੂੰ ਬੁਲਾਇਆ ਹੋਇਆ ਸੀ, ਉਹਨਾਂ 'ਚ ਇੱਕ ਬਜ਼ੁਰਗ ਸੀ, ਉਹਦੇ ਨਾਲ ਤਲਖੀ ਵੀ ਹੋ ਗਈ ਸੰਤ ਦੀ, ਵੀ ਤੂੰ ਤੇ ਕਹਿੰਦਾ ਸੀ 10 ਮਹੀਨਿਆਂ 'ਚ ਬਣਾ ਦਿਆਂਗੇ। ਕਹਿਣ ਲੱਗੇ ਤੁਸੀਂ ਕਿਹਾ ਸਭ ਤੋਂ ਖੂਬਸੂਰਤ ਬਣਾਓ ਤਾਂ ਟਾਈਮ ਤੋਂ ਲੱਗਦਾ, ਵਕਤ ਲੱਗਦਾ। ਆਪ ਸੁਣ ਕੇ ਹੈਰਾਨ ਹੋਵੋਗੇ, 12 ਸਾਲ ਤੱਕ ਉਹਨੇ ਗੋਡਿਆਂ ਤੱਕ ਘੜਿਆ, ਅੱਗੋਂ ਚਰਨ ਰਹਿੰਦੇ ਸੀ।
ਔਰ ਕਈ ਦਫਾ ਸੰਤ ਦਾ ਤੇ ਉਸ ਸੰਗ ਤਰਾਸ਼ ਦਾ ਝਗੜਾ ਹੋਇਆ। ਪੇਪਰਾਂ ਦੇ ਵਿੱਚ ਵੀ ਆਉਣ ਲੱਗ ਪਿਆ ਉਹਨਾਂ ਦੇ ਝਗੜੇ ਦੀ ਗੱਲ, ਵੀ ਲੜ ਪਏ ਨੇ। ਉਸ ਸੰਤ ਨੇ ਇੰਜ ਵੀ ਕਹਿ ਦਿੱਤਾ, ਤੁਸੀਂ ਖਾਮਖਾਹ ਇਹ ਮੇਰਾ ਖਰਚਾ ਵਧਾ ਰਹੇ, ਕਿਉਂਕਿ ਦਿਹਾੜੀ ਤੇ ਸਨ ਸਾਰੇ, ਡੇਲੀ ਵੇਜਸ ਤੇ ਸਨ। ਉਸ ਬੁੱਤ ਘਾੜੇ ਨੇ ਕਹਿ ਦਿੱਤਾ, ਹੁਣ ਅਸੀਂ ਲੈਣਾ ਕੁਛ ਨਹੀਂ, ਤੁਸੀਂ ਕੁਛ ਨਾ ਦਿਓ, ਮੂਰਤੀ ਅਸੀਂ ਘੜ ਕੇ ਜਾਵਾਂਗੇ, ਤੁਸੀਂ ਸਾਨੂੰ ਹੁਣ ਕੁਛ ਵੀ ਨਹੀਂ ਦੇਣਾ। ਅੱਜ ਤੱਕ ਜੋ ਦਿੱਤਾ ਹੈ ਆਖੋ ਤੇ ਉਹ ਵੀ ਵਾਪਸ ਕਰ ਦਿੰਦੇ ਹਾਂ। ਲੇਕਿਨ ਸੰਤ ਨੇ ਆਖਿਆ, ਚਲੋ ਮੈਂ ਉਹ ਨਹੀਂ ਵਾਪਸ ਲੈਂਦਾ, ਤੁਸੀਂ ਜਲਦੀ ਘੜ ਕੇ ਦਿਓ। ਰੋਜ਼ ਹਥੌੜੇ ਤੇ ਛੈਣੇ ਲੈ ਕੇ ਬੈਠ ਜਾਂਦਾ, ਨਾਲ ਉਸਦੇ ਸ਼ਾਗਿਰਦ। ਸ਼ਾਮਾਂ ਪੈ ਜਾਂਦੀਆਂ, ਵਾਪਸ ਆਪਣੇ ਕਮਰੇ 'ਚ ਆ ਜਾਂਦਾ। ਇੱਕ ਦਿਨ ਇਹ ਸਭ ਕੁਝ ਉਹ ਮਹੰਤ ਦੇਖਦਾ ਰਿਹਾ ਕੋਲ ਬੈਠ ਕੇ, ਵੀ ਤੇ ਕੁਝ ਕਰਦੇ ਹੀ ਨਹੀਂ, ਬੈਠਾ ਹੀ ਰਹਿੰਦਾ। ਆਖਿਰ ਉਸਨੇ ਪੁੱਛ ਲਿਆ, ਤੁਸੀਂ ਕੁਝ ਕਰਦੇ ਹੀ ਨਹੀਂ ਤਾਂ ਮੂਰਤੀ ਬਣੇ ਕਿਵੇਂ, ਬੈਠੇ ਰਹਿੰਦੇ ਹੋ, ਇਤਨਾ ਤੁਸੀਂ ਘੜ ਦਿੱਤਾ, ਸਿਰਫ ਚਰਨ ਹੀ ਤੇ ਰਹਿ ਗਏ ਨੇ, ਨਿਬੇੜੋ ਕੰਮ। ਉਹ ਸੰਗ ਤਰਾਸ਼ ਰੋ ਪਿਆ, ਕਹਿਣ ਲੱਗਾ, ਸੰਤ ਜੀ, ਜਿਨ੍ਹਾਂ ਪੈਰਾਂ ਤੇ ਰੋਜ਼ ਹਜ਼ਾਰਾਂ ਬੰਦਿਆਂ ਨੇ ਮੱਥਾ ਟੇਕਣਾ ਹੈ, ਉਹ ਚਰਨ ਮੇਰੀ ਪਕੜ ਦੇ ਚ ਨਹੀਂ ਆ ਰਹੇ, ਮੇਰੀ ਕਲਪਨਾ ਚ ਨਹੀਂ ਆ ਰਹੇ, ਮੈਂ ਕਿਵੇਂ ਘੜਾਂ, ਮੇਰੀ ਕਲਪਨਾ ਚ ਨਹੀਂ ਆ ਰਹੇ, ਮੇਰੀ ਪਕੜ ਦੇ ਚ ਨਹੀਂ ਆ ਰਹੇ। ਸੰਤ ਫਿਰ ਚੁੱਪ ਕਰ ਗਿਆ, ਫਿਰ ਨਹੀਂ ਕੁਛ ਆਖਿਆ। ਇਹ ਥੋੜੇ ਦਿਨ ਹੀ ਹੋਏ ਨੇ ਮੂਰਤੀ ਮੁਕੰਮਲ ਹੋਈ ਹੈ ਤੇ ਉਹਦੀ ਸਥਾਪਨਾ ਹੋਈ ਹੈ, ਲੇਕਿਨ ਚਰਨਾਂ ਨੂੰ ਘੜਨ ਦੇ ਵਿੱਚ 2 ਸਾਲ ਤੋਂ ਵੀ ਵੱਧ ਸਮਾਂ ਲਾਇਆ ਉਸ। ਔਰ ਕਹਿੰਦਾ ਰਿਹਾ, ਜਿੱਥੇ ਹਜ਼ਾਰਾਂ ਸਿਰ ਝੁਕ ਜਾਣਗੇ, ਉਹ ਪੈਰ ਮੇਰੀ ਪਕੜ ਦੇ ਚ ਨਹੀਂ ਆਉਂਦੇ, ਕਿਵੇਂ ਮੈਂ ਬਣਾਵਾਂ, ਕਿਸ ਤਰ੍ਹਾਂ ਬਣਾਵਾਂ।
Gyan Da Sagar, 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 Gyan Da Sagar.